ਗੱਲਬਾਤ ਤੇ ਭਾਜੀ ਕੋਈ ਨਹੀਂ, ਇਹੋ ਹੀ ਆ ਸਾਡਾ ਥਾਂ ਦਾ ਝਗੜਾ, ਸਾਡੀਆਂ ਨੀਹਾਂ 'ਚ ਪਾਣੀ ਪਾਉਂਦਾ। ਮਿੱਟੀ ਲੱਗੀ ਸੀ ਪਹਿਲਾਂ, ਉਹ ਲਾ ਲਈ ਆ ਤੇ ਹੁਣ ਸਾਨੂੰ 2 ਫੁੱਟ ਦਾ ਅਦਾਲਤੀ ਕੇਸ ਚੱਲਣ ਡਿਆ, 2 ਫੁੱਟ ਸਟੇ ਮਿਲਿਆ ਤੇ ਅਸੀਂ ਆਨੇ ਆ ਵੀ ਤੂੰ ਸਾਨੂੰ ਮਿੱਟੀ ਲਾ ਦੇ, ਵੀ ਥਾਂ ਦੇ ਦੇ। ਉਹ ਥਾਂ ਨਹੀਂ ਦਿੰਦਾ, ਸਾਡੀ ਮਿੱਟੀ ਜਿਹੜੀ ਉਹ ਵੀ ਲਾ ਦਿੰਦਾ। ਪਹਿਲਾਂ ਝੋਨਾ ਵੀ ਇਸ ਤਰ੍ਹਾਂ ਹੀ ਗੈਰ ਹਾਜ਼ਰੀ 'ਚ ਲਾ ਲਿਆ, ਹੁਣ ਕਣਕ ਵੀ ਬੀਜ ਲਈ, ਕਣਕ ਭਰ ਵੀ ਲਈ ਆ ਤੇ ਸਾਡੀਆਂ ਨੀਹਾਂ 'ਚ ਪਾਣੀ ਪੈਂਦਾ। ਤੇ ਅਸੀਂ ਗਏ ਆ ਵੀ ਸਾਨੂੰ ਆਖਿਆ ਵੀ ਉਹਨਾਂ ਨੇ ਪੁਲਿਸ ਵਾਲਿਆਂ ਨੇ ਵੀ ਵੀਡੀਓ ਬਣਾ ਕੇ ਘੱਲੋ। ਅਸੀਂ ਵੀਡੀਓ ਬਣਾਉਣ ਗਏ ਆ ਤੇ ਮੁੜ ਕੇ ਉਹ ਆਣ ਕੇ ਸਾਡੇ ਇੱਥੇ ਗਲ ਹੀ ਪੈ ਗਿਆ, ਘਰੇ ਹੀ ਆ ਗਿਆ ਕਿ ਜੋ ਉਹਨਾਂ ਦਾ ਬੁੱਢੀ ਬੰਦਾ ਹਥਿਆਰਾਂ ਵਾਲੇ ਆ ਨਾ ਫਾਇਰ ਕੀਤੇ ਆਣ ਕੇ। ਅਸੀਂ ਤੇ ਫਿਰ ਅੰਦਰ ਵੜ ਗਏ, ਅਸੀਂ ਤੇ ਕੁਛ ਕਿਹਾ ਹੀ ਨਹੀਂ ਉਹਨਾਂ ਨੂੰ। ਅਸੀਂ ਤੇ ਸਗੋਂ ਛਡਾਉਂਦੇ ਰਹੇ ਵੀ ਨਾ ਇੱਕ ਦੂਜੇ ਲੜੋ, ਵੀ ਚਲੋ ਲੜ ਕੇ ਕੀ ਲੈਣਾ, ਅਦਾਲਤੀ ਕੇਸ ਚੱਲਣ ਡਿਆ। ਪਰ ਉਹਨਾਂ ਆਪਣੀ ਪੂਰੀ ਗਾਲਮੰਦੀ ਪੂਰੀ ਕੀਤੀ ਉਹਨਾਂ।
ਕਿਹੜੇ ਕਿਹੜੇ ਬੰਦੇ?
ਸੁਖਵਿੰਦਰ ਸਿੰਘ, ਦੇਵਪ੍ਰੀਤ ਨਾਲ ਜਿਹੜਾ ਪਿਸਤੌਲ ਲੈ ਕੇ ਆਇਆ ਨਾਲ, ਹੋਰ ਉਹਨਾਂ ਨੂੰ ਨਹੀਂ ਜਾਣਦੀ ਮੈਂ ਕਿਹੜੇ ਬੰਦੇ।
ਕਿੰਨੇ ਕੁ ਹਥਿਆਰ ਸੀ?
ਹਥਿਆਰ ਦੋ ਤਿੰਨ ਹੀ ਉਹਨਾਂ ਕੋਲ।
ਖੋਲ ਵਿਖਾ, ਖੋਲ, ਗੋਲੀਆਂ ਚਲਾਈਆਂ?
ਹਾਂ ਹਾਂਜੀ, ਗੋਲੀਆਂ ਚਲਾਈਆਂ।
ਨਾਮ ਤੁਹਾਡਾ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ, ਮੈਂ ਗਵਰਨਮੈਂਟ ਟੀਚਰ ਹਾਂ ਜੀ। ਤੇ ਸਾਡਾ ਝਗੜਾ ਚੱਲਦਾ ਜੀ ਲਾਗੇ ਗੁਆਂਢੀ ਦੇ ਨਾਲ। ਪਹਿਲਾਂ ਸਾਡੇ ਇਮਾਰਤ ਉਹਨੇ ਡੇਗਤੀ ਪਾਣੀ ਲਾ ਕੇ। ਉਸ ਸੰਬੰਧੀ ਅਸੀਂ ਡੀਐਸਪੀ ਸਾਹਿਬ ਨੇ ਰਿਪੋਰਟ ਵੀ ਕੀਤੀ ਸਾਡੇ ਹੱਕ 'ਚ ਤੇ ਉਸ ਤੋਂ ਬਾਅਦ ਫੇਰ ਨਹੀਂ ਇਹਨੇ ਹਟਿਆ। ਫਿਰ ਅਸੀਂ ਅਦਾਲਤ 'ਚ ਕੇਸ ਵੀ ਕੀਤਾ, 2 ਫੁੱਟ ਦਾ ਸਾਨੂੰ ਸਟੇ ਵੀ ਮਿਲ ਗਿਆ ਤੇ ਪੁਲਿਸ ਨੂੰ ਅਸੀਂ ਰਪਟ ਦਰਜ ਕਰਾਈ। ਜਦੋਂ ਇਹਨੇ ਕਣਕ ਬੀਜ ਲਈ ਆ, 2 ਫੁੱਟ ਸਟੇ ਤੋੜ ਕੇ ਉਹਦੀ ਰਪਟ ਦਰਜ ਕਰਕੇ ਅਸੀਂ ਕੋਰਟ 'ਚ ਵੀ ਪੇਸ਼ ਕੀਤੀ ਆ। ਪੁਲਿਸ ਵਾਲੇ ਰੋਕ ਕੇ ਵੀ ਗਏ ਰਾਤ, ਪਰ ਇਹਨੇ ਦਿਨੇ ਰਾਤ ਸਵਖਤੇ 4 ਵਜੇ ਉੱਠ ਕੇ ਬੰਬੀਆਂ ਛੱਡ ਕੇ ਤੇ ਨਾਲ ਬੰਦੇ ਲਿਆ ਕੇ ਹਥਿਆਰ ਬੰਦ ਤੇ ਇਹਨੇ ਪੈਲੀ ਭਰਤੀ। ਅਸੀਂ ਵੀਡੀਓ ਸਿਰਫ ਬਣਾਈ, ਸਾਡੀ ਇੰਨੀ ਗਲਤੀ ਆ, ਵੀਡੀਓ ਬਣਾਤੀ ਆ ਇਮਾਰਤ ਨਾਲ ਪਾਣੀ ਲੱਗੇ ਦੀ। ਤੇ ਉਸ ਤੋਂ ਬਾਅਦ ਇਹ ਆ ਗਏ ਆ ਤੇ ਮੇਰਾ ਭਰਾ ਜਿਹੜਾ ਵਸਨ ਸਿੰਘ ਆ, ਬਜ਼ੁਰਗ ਆ, 70 ਸਾਲ ਉਮਰ ਆ, ਉਹ ਬਾਹਰ ਵੇਖਣ ਗਿਆ, ਸਾਨੂੰ ਅੰਦਰ ਰੋਕਤਾ ਵੀ ਤੁਸੀਂ ਨਹੀਂ ਜਾਣਾ ਬਾਹਰ, ਤੇ ਉਹਨੂੰ ਇਹਨਾਂ ਫੜ ਲਿਆ ਵਾ। ਉਹਦੇ ਦਾਤਰਾਂ ਦੇ ਨਾਲ ਉਹਦੇ ਸਾਰੇ ਹਮਲਾ ਕਰਤਾ ਇਹਨਾਂ ਸਾਰਿਆਂ ਨੇ, ਦੋ ਤਿੰਨਾਂ ਨੇ। ਪਤਾ ਨਹੀਂ ਕਿੰਨੀਆਂ ਸੱਟਾਂ ਲੱਗੀਆਂ ਉਹਨੂੰ ਤੇ ਹਸਪਤਾਲ ਜਿਹੜੇ ਆ ਲੈ ਗਏ ਚੁੱਕ ਕੇ। ਅਸੀਂ ਤੇ ਡਰ ਦੇ ਮਾਰੇ ਅਜੇ ਘਰੋਂ ਨਹੀਂ ਨਿਕਲੇ। ਇਸ ਤੋਂ ਬਾਅਦ ਸਾਨੂੰ ਘੇਰਾਬੰਦੀ ਕਰ ਲਈ ਇਹਨਾਂ ਚੌਂ ਬੰਦਿਆਂ ਨੇ। ਸਾਰਾ ਪਰਿਵਾਰ ਅਸੀਂ ਅੰਦਰ ਬਹਿ ਗਏ ਆ, ਲੈ ਕੇ ਸਾਨੂੰ ਪਰਮਾਤਮਾ ਨੇ ਬਚਾ ਲਿਆ। ਇੰਨੀ ਗੋਲੀ ਚੱਲੀ ਆ, ਸਾਡੇ ਵਾਲ-ਵਾਲ ਸਾਡੇ ਜੀ ਦਾ ਕੋਈ ਨੁਕਸਾਨ ਨਹੀਂ ਹੋਇਆ, ਸਾਨੂੰ ਪਰਮਾਤਮਾ ਨੇ ਰੱਖ ਲਿਆ। ਅਸੀਂ ਨਹੀਂ ਲੜਨਾ ਚਾਹੁੰਦੇ। ਸਾਡੇ ਆ ਕੇ ਫਿਰ ਇੱਟਿਆਂ ਦੇ ਨਾਲ, ਗੋਲੀਆਂ ਦੇ ਨਾਲ, ਗਾਲਾਂ ਦੇ ਰੂਪ 'ਚ ਬਹੁਤ ਹਮਲਾ ਕੀਤਾ, ਸਾਨੂੰ ਉਕਸਾਇਆ ਵਾ, ਪਰ ਅਸੀਂ ਨਹੀਂ ਲੜੇ। ਸਿਰਫ ਸਾਡਾ ਬਜ਼ੁਰਗ ਬਾਹਰ ਹੀ ਜਿਹਨੂੰ ਸੁੱਟਿਆ ਸੀ, ਉਹਨੂੰ ਬੜੀ ਮੁਸ਼ਕਿਲ ਦੇ ਨਾਲ ਅਸੀਂ ਬਚਾਇਆ ਵਾ।
ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਇਹ ਇਨਸਾਫ ਚਾਹੀਦਾ ਜੀ ਸਾਨੂੰ। ਸਾਡਾ ਇਮਾਰਤ ਹੈ ਜਿਹੜੀ ਉਹ ਬਾਜੇ, ਸਾਡਾ ਬਜ਼ੁਰਗ ਹੈ, ਸਾਡੇ ਜਾਨੀ ਮਾਲੀ। ਅਸੀਂ ਬਾਹਰ ਜਾਂਦੇ, ਹਨੇਰੇ ਸਵੇਰੇ ਡਿਊਟੀਆਂ ਤੇ ਜਾਂਦੇ ਹਾਂ, ਸਾਨੂੰ ਹਰ ਤਰ੍ਹਾਂ ਇਹ ਜਾਨੀ ਮਾਲੀ ਨੁਕਸਾਨ ਪਹੁੰਚਾਉਣਾ ਚਾਹੁੰਦੇ ਆ। ਇਹਨਾਂ ਤੋਂ ਬਹੁਤ ਖਦਸ਼ਾ।
ਗੋਲੀ ਕਿੰਨੀ ਕੁ ਚੱਲੀ ਹੋਊਗੀ?
ਗੋਲੀ ਬਹੁਤ ਚੱਲੀ ਆ ਜੀ, ਸਾਨੂੰ ਤੇ ਦਿਖਣੋਂ ਘਟ ਗਿਆ ਜੀ।
ਤਿੰਨ ਪਿਸਤੌਲ ਹੀ ਉਹਨਾਂ ਦੇ ਅਣਪਛਾਤੇ, ਇੱਕ ਦੀ ਪਛਾਣ ਆ ਦੇਵਪ੍ਰੀਤ ਸਿੰਘ ਆ, ਸਨ of Baljinder Singh. ਉਹ ਤੇ ਗੋਲੀਆਂ ਚਲਾਉਂਦਾ ਹੀ ਗਿਆ ਘਰ ਤੱਕ, ਪੁਲਿਸ ਦੇ ਆਉਣ ਤੱਕ ਹੀ ਗੋਲੀ ਚੱਲਦੀ ਰਹੀ ਆ।
ਬਾਂਹ, ਸੱਜੀ ਬਾਂਹ ਤੇ ਦਾਤਰ ਦਾ ਲਗਾਇਆ ਵਾਰ ਕੀਤਾ ਵਾ ਉਹਨਾਂ। ਬਾਕੀ ਠੀਕ ਠਾਕ ਹੈ, ਬਾਕੀ ਹੋਰ ਕਿਤੇ ਸੱਟ ਨਹੀਂ ਹੈਗੀ।
ਤੇ ਇੱਕ ਝਗੜਾ ਕਾਹਦਾ ਸੀ?
ਕੋਈ ਜਗ੍ਹਾ ਝਗੜਾ ਸੰਬੰਧ ਦੱਸਣ ਡਿਆ ਕਿ ਗਾਂਹ ਅਗਲੇ ਜਦ ਪਤਾ ਤਫਤੀਸ਼ ਕਰਾਂਗੇ ਫਿਰ ਪਤਾ ਲੱਗੂ, ਜਗ੍ਹਾ ਝਗੜੇ ਸੰਬੰਧ।
ਗੋਲੀਆਂ ਵਾਹਵਾ ਚੱਲੀਆਂ? ਖੋਲ ਖੂਲ ਹੈਗੇ?
ਗੋਲੀ ਬਾਰੇ ਨਹੀਂ ਅਜੇ ਤੱਕ, ਹੁਣ ਤੱਕ ਨਹੀਂ ਪਤਾ ਲੱਗਾ।
ਗੋਲੀ ਦੀ ਵੀਡੀਓ Viral ਹੋਈ ਜੀ ਆ, ਗੋਲੀਆਂ ਦੀ ਵੀਡੀਓ Viral.
ਆ ਖੋਲ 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 ਮਿਲੇ?
ਮੈਨੂੰ ਅਜੇ ਤੱਕ ਕੋਈ ਪਤਾ ਨਹੀਂ ਲੱਗਾ, ਗਾਂਹ ਅਗਲੀ ਤਫਤੀਸ਼ ਦੇ ਵਿੱਚ ਪਤਾ ਲੱਗੂ ਵੀ ਕੀ ਹੋਇਆ।
ਖੋਲ ਮਿਲੇ ਸਾਡੇ ਕੋਲ, ਖੋਲ ਆ। ਆ ਵਿਖਾਓ, ਆ ਲਓ ਖੋਲ।
ਆ ਲੋ ਆ ਲੋ, ਆ ਵੀਡੀਓ ਆ ਲੋ, ਆ ਖੋਲ ਆ।
ਆ ਖੋਲ ਹੈ ਜੀ, ਨਾਲ ਵੀਡੀਓ ਦਿੰਦੇ ਆ ਜੀ।
ਵੀਡੀਓ ਤੇ ਨਹੀਂ ਤੁਹਾਨੂੰ ਨਾਲ ਖੋਲ ਖੋਲ ਬਰਾਮਦ ਹੋਏ ਆ?
ਆ ਲਓ ਜੀ।
ਚਲੋ ਤੁਹਾਡੇ ਦੱਸਣ ਮੁਤਾਬਕ ਹੀ ਆ, ਕੋਈ ਗੱਲ ਨਹੀਂ, ਠੀਕ ਆ, ਕੋਈ ਗੱਲ ਹੋ ਸਕਦਾ ਚੱਲੀਏ, ਮੈਂ ਨਹੀਂ ਕਹਿ ਸਕਦਾ।
ਉਹ ਕਹਿ ਲੋ ਯਾਰ। ਹਾਂ, ਗੋਲੀ ਚੱਲੀ ਆ, ਵੀਡੀਓ ਹੈਗੀ। ਉਹ ਆਂਦੇ ਚਾਰ ਪੰਜ ਵਾਰੀ ਕੰਪਲੇਂਟਾਂ ਦੇ ਚੁੱਕੇ ਪੁਲਿਸ ਨੂੰ, ਪੁਲਿਸ ਕਾਰਵਾਈ ਨਹੀਂ ਕਰਦੀ।
ਚਲ ਮੇਰੇ ਤੋਂ ਪਹਿਲਾਂ ਹੋ ਸਕਦਾ ਕੰਪਲੇਂਟਾਂ ਗਈਆਂ ਹੋਣ, ਪਰ ਮੇਰੇ ਨੌਲੇਜ ਤੋਂ ਬਾਹਰ ਆ।
ਹਾਂ, ਕਹਿੰਦੇ ਜੇ ਅੱਜ ਇਹ ਕੰਮ ਨਹੀਂ ਹੋਣਾ ਸੀ ਜੇ ਇਹਨਾਂ ਨੇ ਕਾਰਵਾਈ ਕੀਤੀ ਹੁੰਦੀ ਤੇ।
ਚਲੋ ਅਫਸਰਾਂ ਦੇ ਨੌਲੇਜ ਲਿਆ ਕੇ ਜੋ ਵੀ ਕਾਰਵਾਈ ਬਣਦੀ ਕਰਦੇ।